ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਆ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ 'ਚ ਆਪਾਂ 28 ਅਗਸਤ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਕਿੰਨਾ ਭਾਗਾਂ 'ਚ ਮੀਂਹ ਕਣੀ ਦੇਖਣ ਨੂੰ ਮਿਲੂਗਾ, ਟੈਂਪਰੇਚਰ ਕਿੰਨਾ ਕੁ ਵਾਧਾ ਘਾਟਾ ਦੇਖਣ ਨੂੰ ਮਿਲੂਗਾ। ਪੰਜਾਬ ਦੇ ਬਹੁਤ ਜ਼ਿਆਦਾ ਭਾਗਾਂ 'ਚ ਆਪਣੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਹਨ। ਕਿੰਨਾ ਭਾਗਾਂ ਨੂੰ ਰਾਹਤ ਦੇਖਣ ਨੂੰ ਮਿਲ ਸਕਦੀ ਹੈ ਤੇ ਕਿੰਨਾ ਭਾਗਾਂ 'ਚ ਮਾਹੌਲ ਹੋਰ ਵੀ ਵਿਗੜ ਸਕਦਾ ਹੈ, ਇਹ ਸਾਰਾ ਕੁਝ ਜਾਣਨ ਲਈ ਆਪਣੀ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇੱਦਾਂ ਦੀ ਹੋਰ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 28 ਅਗਸਤ ਪੰਜਾਬ ਦੇ 10 ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟਲਾਈਟ ਵੀ ਦੇਖ ਸਕਦੇ ਹੋ। ਪੰਜਾਬ ਦੇ ਆਪਣੇ ਥੋੜ੍ਹੇ ਜਿਹੇ ਭਾਗ ਹੋ ਗਏ ਚੰਡੀਗੜ੍ਹ, ਮੋਹਾਲੀ ਸਾਈਡ ਦੇ, ਇਹਨਾਂ 'ਚ ਥੋੜ੍ਹੀ ਜਿਹੀ ਬੱਦਲਵਾਈ ਬਣੀ ਹੋਈ ਹੈ। ਲਗਭਗ ਬਾਕੀ ਪੰਜਾਬ ਦਾ ਮੌਸਮ ਸਾਫ਼ ਹੀ ਦੇਖਣ ਨੂੰ ਮਿਲ ਰਿਹਾ। ਪੂਰੇ ਦੀਆਂ ਠੰਡੀਆਂ ਹਵਾਵਾਂ ਚੱਲ ਰਹੀਆਂ ਹਨ। ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਆਪਣੇ 33 ਤੋਂ ਲੈ ਕੇ 35 ਡਿਗਰੀ ਦੇਖਣ ਨੂੰ ਮਿਲੂਗਾ ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ 'ਚ, ਕਈਆਂ 'ਚ ਘੱਟ ਦੇਖਣ ਨੂੰ ਮਿਲ ਸਕਦਾ ਥੋੜ੍ਹਾ ਬਹੁਤਾ ਹੋਰ ਵੀ। ਅੱਜ ਠੰਡਾ ਮਾਹੌਲ ਲਗਭਗ ਬਣਿਆ ਰਹੂਗਾ, ਧੁੱਪ ਤਿੱਖੀ ਦੇਖਣ ਨੂੰ ਮਿਲੂਗੀ, ਪਰ ਕੋਈ ਗਰਮੀ ਵਿੱਚ ਜ਼ਿਆਦਾ ਵਾਧਾ ਨਹੀਂ ਦੇਖਣ ਨੂੰ ਮਿਲੂਗਾ। ਤੇ ਗੱਲ ਕਰੀਏ ਮੀਂਹ ਦੀ, ਮੀਂਹ ਆਪਣੇ ਲਗਭਗ ਹੱਲੇ ਤਾਂ ਨਹੀਂ, ਆਪਣੇ 1-2 ਵਜੇ ਤੋਂ ਬਾਅਦ ਥੋੜ੍ਹੀਆਂ ਕਾਰਵਾਈਆਂ ਹੋ ਸਕਦੀਆਂ ਨੇ। ਅਚਾਨਕ ਗਰਜ ਚਮਕ ਵਾਲੇ ਬੱਦਲ ਕ੍ਰੀਏਟ ਹੋ ਸਕਦੇ ਹਨ। ਉਹ ਵੀ ਆਪਾਂ ਜ਼ਿਲ੍ਹੇ ਵਾਈਜ਼ ਗੱਲ ਕਰ ਲੈਂਦੇ ਹਾਂ, ਕਿੰਨੇ ਭਾਗਾਂ 'ਚ ਮੀਂਹ ਦੇਖਣ ਨੂੰ ਮਿਲ ਸਕਦਾ ਦੁਪਹਿਰ ਨੂੰ। ਇਸ ਵਕਤ ਲਗਭਗ ਪੰਜਾਬ ਦੇ ਆਪਣੇ ਰੂਪਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ, ਮੋਹਾਲੀ, ਇਹਨਾਂ 'ਚ ਥੋੜ੍ਹੀ ਬਹੁਤੀ ਬੱਦਲਵਾਈ ਬਣੀ ਹੋਈ ਹੈ। ਮਾੜਾ ਮੋਟਾ ਮੀਂਹ ਦੇਖਣ ਨੂੰ ਮਿਲਿਆ ਹਲਕਾ ਦਰਮਿਆਨਾ। ਹੁਣ ਉਹ ਵੀ ਬੱਦਲਵਾਈ ਕਮਜ਼ੋਰ ਪੈ ਚੁੱਕੀ ਹੈ ਤੇ ਥੋੜ੍ਹੀ ਬਹੁਤੀ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਵਿੱਚ ਮਾੜੀ ਮੋਟੀ ਵੀ ਹਲਕੀ ਦਰਮਿਆਨੀ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈ। ਤੇ ਦੁਪਹਿਰ ਨੂੰ ਲਗਭਗ ਆਪਣੇ ਮਾਝੇ ਦੁਆਬੇ ਵਿੱਚ ਜ਼ਿਆਦਾ ਮੀਂਹ ਦੇ ਆਸਾਰ ਹਨ, ਬੱਦਲ ਕ੍ਰੀਏਟ ਹੋ ਸਕਦੇ ਨੇ। ਇਹ ਨਹੀਂ ਲਗਾਤਾਰ ਭਾਰੀ ਮੀਂਹ ਦੇਖਣ ਨੂੰ ਮਿਲੂਗਾ, ਥੋੜ੍ਹੇ ਟਾਈਮ ਲਈ, ਅੱਧੇ ਘੰਟੇ, 10 ਮਿੰਟ, 20 ਮਿੰਟ ਲਈ ਜਾਂ ਘੰਟੇ ਲਈ ਮੀਂਹ ਦੇਖਣ ਨੂੰ ਮਿਲੂਗਾ ਵੱਧ ਤੋਂ ਵੱਧ। ਆਪਣੇ ਪੰਜਾਬ ਵਿੱਚ ਦੁਪਹਿਰ ਤੋਂ ਬਾਅਦ ਬੱਦਲਵਾਈ ਕ੍ਰੀਏਟ ਹੋ ਸਕਦੀ ਹੈ। ਆਪਣੇ ਮੱਧ ਭਾਗ ਲਗਭਗ ਲੁਧਿਆਣਾ, ਮੋਗੇ ਦੇ ਲਾਗੇ, ਆਪਾਂ ਕੀ ਮਾਝੇ ਦੁਆਬੇ ਵਿੱਚ ਵੀ ਹੋ ਸਕਦੀ ਹੈ। ਬਾਕੀ ਤੁਹਾਨੂੰ ਮੈਂ ਦੁਪਹਿਰ ਨੂੰ ਵੀਡੀਓ ਬਣਾ ਦੇਵਾਂਗੇ ਕਿੰਨਾ ਭਾਗ ਵਿੱਚ ਬੱਦਲਵਾਈ ਕ੍ਰੀਏਟ ਹੋਈ ਤੇ ਕਿੰਨਾ ਜ਼ਿਲ੍ਹਿਆਂ ਵਿੱਚ ਅਸਰ ਕਰੂਗੀ। ਉਹ ਤੁਹਾਨੂੰ ਆਪਾਂ ਦੁਪਹਿਰ ਨੂੰ ਅਪਡੇਟ ਲਾਈਵ ਦੇ ਸਕਦੇ ਹਾਂ। ਹਾਲੇ ਆਪਾਂ ਪੂਰੀ ਪੁਸ਼ਟੀ ਨਹੀਂ ਕਰ ਸਕਦੇ ਕਿ ਕਿੰਨਾ ਭਾਗ ਵਿੱਚ ਬੱਦਲਵਾਈ ਕ੍ਰੀਏਟ ਹੋਊਗੀ, ਪਰ ਉਮੀਦ ਹੈ ਗਰਜ ਚਮਕ ਵਾਲੇ ਛੋਟੇ ਮੋਟੇ ਬੱਦਲ ਕ੍ਰੀਏਟ ਹੋਣਗੇ ਦੁਪਹਿਰ ਤੋਂ ਬਾਅਦ। ਤੇ ਗੱਲ ਕਰੀਏ ਆਪਣੇ ਹੜ੍ਹਾਂ ਦੀ, ਹੜ੍ਹਾਂ ਦਾ ਬਹੁਤ ਜ਼ਿਆਦਾ ਹਾਲਾਤ ਮਾੜੇ ਚੱਲ ਰਹੇ ਹਨ ਪੰਜਾਬ ਵਿੱਚ, ਪਰ ਹੁਣ ਥੋੜ੍ਹੀ ਮੀਂਹ ਤੋਂ ਰਾਹਤ ਹੈ। ਅੱਗੇ ਜਿੰਨਾ ਭਾਰੀ ਮੀਂਹ ਦੀ ਉਮੀਦ ਹਾਲੇ ਗਾਂਹ ਵੀ ਨਹੀਂ ਦੇਖਣ ਨੂੰ ਮਿਲੀ। ਮੀਂਹ ਜ਼ਰੂਰ ਦੇਖਣ ਨੂੰ ਮਿਲੂਗਾ ਫੇਰ ਕੱਲ੍ਹ ਤੋਂ ਬਾਅਦ, ਪਰ ਇੰਨੀ ਜ਼ਿਆਦਾ ਉਮੀਦ ਨਹੀਂ ਜਿੰਨਾ ਅੱਗੇ ਦੇਖਣ ਨੂੰ ਮਿਲਿਆ। ਇਸ ਲਈ ਬਚਾਅ ਹੀ ਹੈ। ਥੱਲੇ ਕਮੈਂਟਾਂ 'ਚ ਵਾਹਿਗੁਰੂ ਨੂੰ ਅਰਦਾਸ ਜ਼ਰੂਰ ਕਰਿਓ, ਮੈਂ ਵੀ ਕਰਦਾ, ਆਪਣਾ ਪੰਜਾਬ ਤੇ ਮਿਹਰ ਭਰਿਆ ਹੱਥ ਰੱਖਣ। ਝੋਨਿਆਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਾ ਹੈ, ਆਪਣੇ ਕਿਸਾਨ ਵੀਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਦੇਖਣ ਨੂੰ ਮਿਲ ਰਿਹਾ ਪੰਜਾਬ ਵਿੱਚ। ਵਾਹਿਗੁਰੂ ਆਪਾਂ ਤਾਂ ਅਰਦਾਸ ਕਰ ਸਕਦੇ ਮੂਹਰੇ, ਹੋਰ ਤਾਂ ਆਪਾਂ ਕੁਛ ਨਹੀਂ ਕਰ ਸਕਦੇ ਕਿ ਆਪਣੇ ਜਲਦੀ ਤੋਂ ਜਲਦੀ ਪਾਣੀ ਤੋਂ ਰਾਹਤ ਦੇਖਣ ਨੂੰ ਮਿਲੇ ਆਪਣੇ ਪੰਜਾਬ ਦੇ ਵੀਰਾਂ ਲਈ ਜਾਂ ਪੰਜਾਬ ਵਾਸੀਆਂ ਲਈ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿੱਦਾਂ ਹੀ ਕੋਈ ਨਵੀਂ ਰਿਪੋਰਟ ਆਊਗੀ ਦੁਪਹਿਰ ਤੋਂ ਬਾਅਦ ਕਿੰਨਾ ਭਾਗ ਵਿੱਚ ਕਿੰਨੇ ਮੀਂਹ ਦੇ ਆਸਾਰ ਬਣਦੇ ਹਨ, ਤੁਹਾਨੂੰ ਵੀਡੀਓ ਨਾਲ ਸਭ ਤੋਂ ਪਹਿਲਾਂ ਦੱਸ ਦਾਂਗੇ। ਧੰਨਵਾਦ।